ਹੈ ਭਾਈ, ਇੱਥੇ ਕਈ ਘਮੰਡੀ ਆਏ, ਕਈ ਜਾਬਰ ਹੰਕਾਰੀ, ਇੱਕ ਨਿਮਰਤਾ ਬਾਝੋਂ ਸਭ ਨੇ ਜੀਵਨ ਬਾਜੀ ਹਾਰੀ। ਭਰੋਸਾ ਕੀਤਾ, ਲੱਖਾਂ ਹੀ ਸ਼ਰਧਾਲੂ ਇੱਥੋਂ ਜਾਮ ਲੱਖਾਂ ਹੀ ਸ਼ਰਧਾਲੂ ਇੱਥੋਂ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਇਹ ਸਾਲਾਨਾ ਸਮਾਗਮ ਹੈ, ਸਿੱਖ ਪੰਥ ਦੀ ਸੱਤਵੀਂ ਜੋਤ ਧੰਨ ਧੰਨ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਜੋ ਇਹ ਸਮਾਗਮ ਹੈ ਕਰਾਇਆ ਜਾ ਰਿਹਾ ਹੈ। ਅੱਜ ਤੋਂ ਲਗਭਗ ਤੀਹ ਤੀਹ ਇਕੱਤੀ ਸਾਲ ਪਹਿਲਾਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਪ੍ਰੇਰਣਾ ਸਦਕਾ ਇਲਾਕੇ ਦੀ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਹੈ ਜੋ ਗੁਰੂ ਹਰਿ ਰਾਇ ਸਾਹਿਬ ਦੇ ਅਵਤਾਰ ਪੁਰਬ ਮਨਾਉਣ ਦਾ ਇਹ ਇਹਨਾਂ ਸਥਾਨਾਂ ਤੇ ਸ਼ੁਰੂ ਕੀਤਾ ਸੀ। ਤੇ ਇਸ ਦਿਨ ਇਲਾਕੇ ਦੀਆਂ, ਨਗਰ ਦੀਆਂ ਦੂਰੋਂ ਦੁਰੇਡਿਓਂ ਸਾਧ ਸੰਗਤ ਆ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੀ ਹੈ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਤੇ ਅੱਜ ਦੇ ਦਿਨ ਦੇਸੀ ਘਿਓ ਦੇ ਵਿੱਚ ਜੋ ਲੰਗਰ ਹੈ ਉਹ ਤਿਆਰ ਹੋ ਕੇ ਸੰਗਤਾਂ ਨੂੰ ਛਕਾਇਆ ਜਾਂਦਾ ਹੈ। ਲੱਡੂ ਜਲੇਬੀ ਹੈ ਜੋ ਇਹ ਵੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਦੇ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਨੂੰ ਮਿੱਠਾ ਮੂੰਹ ਕਰਾਉਣ ਦੇ ਲਈ ਛਕਾਈ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਾਲਾਨਾ ਸਮਾਗਮ ਹੈ, ਇਹ ਸੰਨ ਉੱਨੀ ਸੌ ਇਕਾਨਵੇਂ ਤੋਂ ਨਿਰੰਤਰ ਚੱਲਦਾ ਹੈ। ਹਰ ਸਾਲ ਗੁਰੂ ਹਰਿ ਰਾਏ ਸਾਹਿਬ ਜੀ ਦੇ ਜਨਮ ਦਿਹਾੜੇ ਤੋਂ ਇਹ ਸਮਾਗਮ ਮਨਾਇਆ ਜਾਂਦਾ ਹੈ। ਧੰਨ ਧੰਨ ਸਤਿਗੁਰੂ ਬਾਬਾ ਜੀ ਹੰਸਾਲੀ ਵਾਲੇ ਮਹਾਂਪੁਰਸ਼ਾ, ਉਹਨਾਂ ਦੀ ਅਪਾਰ ਕਿਰਪਾ ਦੇ ਸਦਕਾ ਇਹ ਨਿਰੰਤਰ ਸੇਵਾ ਚੱਲਦੀ ਆ, ਮਤਲਬ ਨਿਰੰਤਰ ਲੜੀ ਚੱਲਦੀ ਆ ਅਖੰਡ ਪਾਠਾਂ ਸਾਹਿਬ ਦੀਆਂ ਉੱਨੀ ਸੌ ਇਕਾਨਵੇਂ ਤੋਂ। ਤੇ ਵਧੀਆ ਸਾਲਾਨਾ ਨਗਰ ਨਿਵਾਸੀਆਂ ਦੇ ਔਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸਮਾਗਮ ਕਰਵਾਇਆ ਜਾਂਦਾ ਹੈ।